ਮੋਬਾਈਲ ਦੁਕਾਨਦਾਰ ਨਾਲ ਠੱਗ ਕਰ ਗਏ ਵੱਡਾ ਕਾਂਡ।
ਬਾਈਕਸ ਤੇ ਚਾਰ ਸਵਾਰ ਦੋ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਆ ਕੇ ਰੁਕ ਗਏ ਜੀ। ਉਹਨਾਂ 'ਚੋਂ ਇੱਕ ਬੰਦਾ ਸਾਡੀ ਦੁਕਾਨ ਦੇ ਵਿੱਚ ਐਂਟਰ ਕਰ ਗਿਆ ਜੀ।
ONLINE PAYMENT ਦਾ ਨਕਲੀ SCREENSHOT ਦਿਖਾ ਮਾਰੀ ਵੱਡੀ ਠੱਗੀ।
ਇੱਕ ਸੈਮਸੰਗ ਦਾ ਨਵਾਂ ਮੋਬਾਈਲ ਖਰੀਦਿਆ ਜੀ। ਇੱਕ ਉਸਨੇ ਐਮ ਆਈ ਦਾ ਚੌਦਾਂ ਸੀ ਫਾਈਵ ਜੀ ਚਾਰ ਚੌਂਹਠ ਮੋਬਾਈਲ ਖਰੀਦਿਆ ਜੀ। ਇੱਕ ਸਾਡੇ ਕੋਲ ਪੁਰਾਣੀ ਟੈਬ ਪਈ ਸੀ ਦੋ ਹਜ਼ਾਰ ਦੋ ਦਾ ਸੌਦਾ ਕਰਕੇ ਟੋਟਲ ਅਮਾਉਂਟ ਚੌਵੀ ਹਜ਼ਾਰ ਰੁਪਈਆ ਦੀ ਬਣੀ ਜੀ।
ਵਾਰਦਾਤ ਦੀ ਹੋਸ਼ ਉਡਾ ਦੇਣ ਵਾਲੀ C C T V ਆਈ ਸਾਹਮਣੇ।
ਤੇ ਉਸਨੇ ਚੌਵੀ ਹਜ਼ਾਰ ਦਾ SCREENSHOT ਲੜਕੇ ਨੂੰ ਦਿਖਾਤਾ ਜੀ। ਲੜਕੇ ਨੂੰ ਦਿਖਾ ਕੇ ਕਹਿੰਦਾ, ਦੇਖੋ ਜੀ, ਚੌਵੀ ਹਜ਼ਾਰ ਰੁਪਇਆ ਦਾ ਤੁਹਾਨੂੰ ਪੈਸੇ ਪੈ ਗਏ ਨੇ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੋ ਮੋਟਰਸਾਈਕਲਾਂ ਤੇ ਸਵਾਰ ਹੋ ਚਾਰ ਨੌਜਵਾਨ ਇੱਕ ਦੁਕਾਨ ਦੇ ਬਾਹਰ ਆਉਂਦੇ ਨੇ। ਇਸ ਦੌਰਾਨ ਇਹ ਨੌਜਵਾਨ ਕੁਝ ਸਮਾਂ ਬਾਹਰ ਖੜੇ ਗੱਲਾਂ ਕਰਦੇ ਨੇ, ਫਿਰ ਇਹ ਚਿੱਟੇ ਰੰਗ ਦੀ ਟੋਪੀ ਲਈ ਖੜਾ ਮੁੰਡਾ ਇਸ ਦੁਕਾਨ 'ਚ ਆਉਂਦਾ ਹੈ ਤੇ ਦੁਕਾਨ 'ਚ ਕੰਮ ਕਰਦੇ ਨੌਜਵਾਨ ਨੂੰ ਆਪਣੀ ਠੱਗੀ ਦੇ ਜਾਲ 'ਚ ਫਸਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਮੁਲਜ਼ਮ ਨੌਜਵਾਨ ਨੂੰ ਮੋਬਾਈਲ ਦਿਖਾਉਣ ਲਈ ਕਹਿੰਦਾ ਹੈ। ਕਾਫੀ ਸਮਾਂ ਇਹ ਠੱਗ ਦੁਕਾਨ 'ਚ ਕੰਮ ਕਰਦੇ ਨੌਜਵਾਨ ਤੋਂ ਤਰ੍ਹਾਂ ਤਰ੍ਹਾਂ ਦੇ ਮੋਬਾਈਲ ਦੇਖਦਾ ਹੈ। ਅਖੀਰ 'ਚ ਇਹ ਠੱਗ ਵੱਖ-ਵੱਖ ਕੰਪਨੀਆਂ ਦੇ ਦੋ ਮੋਬਾਈਲ ਤੇ ਇੱਕ ਆਈਪੈਡ ਲੈ ਲੈਂਦਾ ਹੈ, ਜਿਨ੍ਹਾਂ ਦੀ ਕੀਮਤ ਚੌਵੀ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਤੋਂ ਬਾਅਦ ਇਹ ਠੱਗ ਦੁਕਾਨ 'ਚ ਕੰਮ ਕਰਦੇ ਇਸ ਨੌਜਵਾਨ ਨੂੰ ਕਿਸੇ ਆਪਣੇ ਦੋਸਤ ਤੋਂ ONLINE PAYMENT ਕਰਵਾਉਣ ਦੀ ਗੱਲ ਕਹਿੰਦਾ ਹੈ। ਥੋੜੀ ਦੇਰ ਬਾਅਦ ਹੀ ਇਹ ਨੌਜਵਾਨ ਇੱਕ ਨਕਲੀ ONLINE PAYMENT ਦਾ ਨਕਲੀ SCREENSHOT ਇਸ ਨੌਜਵਾਨ ਨੂੰ ਦਿਖਾ ਦਿੰਦਾ ਹੈ, ਜਿਸ ਤੋਂ ਬਾਅਦ ਇਹ ਠੱਗ ਮੌਕੇ ਤੋਂ ਸਮਾਨ ਲੈ ਕੇ ਫਰਾਰ ਹੋ ਜਾਂਦਾ ਹੈ। ਇਸ ਮਾਮਲੇ ਨੂੰ ਲੈ ਕੇ ਪੀੜਤ ਦੁਕਾਨਦਾਰ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਸਾਡੇ ਇੱਕੀ ਤਰੀਕ ਦੀ ਮੈਰਿਜ ਸੀਗੀ ਜੀ ਬ੍ਰਦਰ ਦੀ, ਅਸੀਂ ਉਧਰ ਬਿਜੀ ਸੀਗੇ, ਦੋ ਤਿੰਨ ਦਿਨ ਦੁਕਾਨਾਂ ਬੰਦ ਸੀਗੀਆਂ ਤੇ ਮੁੰਡਾ ਦੁਕਾਨ ਖੋਲ੍ਹਦਾ ਸੀਗਾ ਜੀ ਆਪਣਾ ਜਿਹੜਾ ਰੱਖਿਆ ਦੁਕਾਨ ਤੇ ਕੋਮਲ। ਤੇ ਬਾਈ ਤਰੀਕ ਨੂੰ ਸ਼ਾਮ ਨੂੰ ਸੱਤ ਵੱਜ ਕੇ ਵੀਹ ਮਿੰਟ ਤੇ ਆਪਣੀ ਦੁਕਾਨ ਦੇ ਬਾਹਰ ਵੀ ਕੈਮਰੇ ਲੱਗੇ ਹੋਏ, ਅੰਦਰ ਵੀ ਲੱਗੇ ਹੋਏ ਨੇ ਜੀ। ਦੋ ਬਾਈਕਸ ਤੇ ਚਾਰ ਸਵਾਰ ਦੋ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਆ ਕੇ ਰੁਕ ਗਏ ਜੀ। ਉਹਨਾਂ 'ਚੋਂ ਇੱਕ ਬੰਦਾ ਸਾਡੀ ਦੁਕਾਨ ਦੇ ਵਿੱਚ ਐਂਟਰ ਕਰ ਗਿਆ ਜੀ। ਐਂਟਰ ਕਰਕੇ ਉਹਨੇ ਸਾਡੇ ਜਿਹੜਾ ਲੜਕਾ ਰੱਖਿਆ ਹੋਇਆ, ਇੱਕ ਸੈਮਸੰਗ ਦਾ ਨਵਾਂ ਮੋਬਾਈਲ ਖਰੀਦਿਆ ਜੀ। ਇੱਕ ਉਸਨੇ ਐਮ ਆਈ ਦਾ ਚੌਦਾਂ ਸੀ ਫਾਈਵ ਜੀ ਚਾਰ ਚੌਂਹਠ ਮੋਬਾਈਲ ਖਰੀਦਿਆ ਜੀ। ਇੱਕ ਸਾਡੇ ਕੋਲ ਪੁਰਾਣੀ ਟੈਬ ਪਈ ਸੀ ਦੋ ਹਜ਼ਾਰ ਦੋ ਦਾ ਸੌਦਾ ਕਰਕੇ ਟੋਟਲ ਅਮਾਉਂਟ ਚੌਵੀ ਹਜ਼ਾਰ ਰੁਪਈਆ ਦੀ ਬਣੀ ਜੀ। ਉਹ ਕਹਿੰਦਾ ਕੈਸ਼ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਨੰਬਰ ਵੀ ਹੈ ਨਹੀਂ। ਤੇ ਮੁੰਡੇ ਨੇ ਪੁੱਛਿਆ, ਬਿੱਲ ਦੇ ਵਿੱਚ ਜਦੋਂ ਅਸੀਂ ਬਿੱਲ ਕੱਟਦੇ ਹਾਂ ਜੀ ਤਾਂ ਉਹਦੇ 'ਚ ਨਾ ਨੰਬਰ ਮੈਂਸ਼ਨ ਕਰਨਾ ਹੁੰਦਾ। ਜਦੋਂ ਉਹਨੂੰ ਨੰਬਰ ਪੁੱਛਿਆ ਗਿਆ, ਉਹ ਕਹਿੰਦਾ ਵੀ ਨੰਬਰ ਮੇਰੇ ਕੋਲ ਹੈ ਨਹੀਂ, ਤੁਸੀਂ ਨੰਬਰ ਦੀ ਲੋੜ ਨਹੀਂ। ਪਿੰਡ ਪੁੱਛਿਆ ਗਿਆ, ਉਹ ਕਹਿੰਦਾ ਪਿੰਡ ਦੀ ਵੀ ਲੋੜ ਨਹੀਂ। ਨਾਮ ਪੁੱਛਿਆ, ਉਸਨੇ ਨਾਮ ਆਸ਼ੂ ਰਾਮ ਦੇ ਨਾਮ ਤੇ ਬਿੱਲ ਕਟਾ ਕੇ ਕਹਿੰਦਾ ਇੰਨਾ ਹੀ ਰਹਿਣ ਦਿਓ, ਸਾਨੂੰ ਇਹ ਤੋਂ ਜ਼ਿਆਦਾ ਲੋੜ ਨਹੀਂ ਹੈਗੀ। ਤੇ ਪੇਮੈਂਟ ਉਹ ਕਹਿੰਦਾ ਮੈਂ ਕਿਸੇ ਤੋਂ ਪਵਾਵਾਂਗਾ ਜੀ। ਤੇ ਉਸਨੇ ਚੌਵੀ ਹਜ਼ਾਰ ਦਾ SCREENSHOT ਲੜਕੇ ਨੂੰ ਦਿਖਾਤਾ ਜੀ। ਲੜਕੇ ਨੂੰ ਦਿਖਾ ਕੇ ਕਹਿੰਦਾ ਦੇਖੋ ਜੀ, ਚੌਵੀ ਹਜ਼ਾਰ ਰੁਪਇਆ ਦਾ ਤੁਹਾਨੂੰ ਪੈਸੇ ਪੈ ਗਏ ਨੇ। ਇਹਨੇ ਕਨਫਰਮ ਕਰਨ ਲਈ ਜਦੋਂ ਫੋਨ ਸਾਨੂੰ ਲਾਇਆ, ਇਹਨੇ 'ਚ ਉਹ ਬੰਦਾ ਦੁਕਾਨ ਚੋਂ ਨਿਕਲ ਗਿਆ। ਤੇ ਜਦੋਂ ਸਾਨੂੰ ਪਤਾ ਕਿ ਲੱਗਿਆ, ਅਸੀਂ ਕਿਹਾ ਪੈਸੇ ਆਏ ਨਹੀਂ ਹੈਗੇ, ਸਾਡੀ ਗੱਲ ਕਰਵਾਓ ਕਸਟਮਰ ਨਾਲ। ਇਹ ਕਹਿੰਦਾ ਜੀ ਉਹ ਤਾਂ ਤੁਹਾਨੂੰ ਜਦੋਂ ਕਾਲ ਲਗਾਈ ਉਦੋਂ ਹੀ ਨਿਕਲ ਗਿਆ ਜੀ। ਠੀਕ ਹੈ ਜੀ। ਤੇ ਉਸ ਤੋਂ ਦੂਸਰੇ ਦਿਨ ਅਸੀਂ ਵਿਆਹ 'ਚ ਬਿਜ਼ੀ ਸੀਗੇ, ਦੂਸਰੇ ਦਿਨ ਸ਼ਾਇਦ ਮੈਸੇਜ ਕਈ ਵਾਰ ਲੇਟ ਆਉਂਦਾ ਜੀ, ਬਿਜ਼ਨਸ ਅਕਾਊਂਟ 'ਚ ਪੈਸੇ ਕਈ ਵਾਰ ਨੈਕਸਟ ਡੇ ਟ੍ਰਾਂਸਫਰ ਹੁੰਦੇ ਨੇ ਜੀ। ਜਦੋਂ ਅਸੀਂ ਨੈਕਸਟ ਡੇ ਟ੍ਰਾਂਸਫਰ ਚੈੱਕ ਕੀਤਾ, ਅਕਾਊਂਟ 'ਚ ਟ੍ਰਾਂਸਫਰ 'ਚ ਪੈਸੇ ਕੋਈ ਵੀ ਨਹੀਂ ਸੀਗਾ। ਤੇ ਅਸੀਂ ਇੱਧਰੋਂ ਜਦੋਂ ਦੁਬਾਰਾ ਪਾ ਕੇ ਦੇਖਿਆ ਆਪਣੇ ਪੈਸੇ, ਸਾਡੇ ਪੈਸੇ ਪੈ ਰਹੇ ਨੇ, ਲੇਕਿਨ ਉਸ ਬੰਦੇ ਦੇ ਪੈਸੇ ਸਾਡੇ ਅਕਾਊਂਟ 'ਚ ਨਹੀਂ ਆਏ। ਫਿਰ ਅਸੀਂ ਕੱਲ੍ਹ ਤਕਰੀਬਨ ਚੌਵੀ ਤਰੀਕ ਨੂੰ ਥਾਣੇ ਦੇ ਵਿੱਚ ਇੱਕ ਲਿ- ਲਿਖਤੀ ਰੂਪ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਂਦੀ ਹੈ ਜੀ ਐਸ ਐਸ ਓ ਸਾਹਿਬ ਨੂੰ, ਤੇ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਿੱਤਾ ਸੀਗਾ ਉਸ ਲੜਕੇ ਜੋ ਐਂਟਰ ਕੀਤਾ ਵਾ ਡਿਟੇਲ ਵਗੈਰਾ, ਉਸ ਲੜਕੇ ਦੀ ਫੋਟੋ ਵਗੈਰਾ ਜੋ ਸ- ਕੈਮਰੇ ਦੇ ਵਿੱਚ ਆਈ ਸੀ। ਗਰੁੱਪਾਂ 'ਚ ਪਾਉਣ ਤੋਂ ਬਾਅਦ ਅਜੇ ਅਸੀਂ ਥਾਣੇ ਦੇ ਅੱਗੇ ਪਹੁੰਚੇ ਹਾਂ ਜੀ, ਮੈਂ ਓਪੋ ਕੰਪਨੀ 'ਚ ਇੱਕ ਲੜਕਾ ਸਾਡਾ ਲੱਗਿਆ ਹੋਇਆ ਮਨਪ੍ਰੀਤ, ਉਸ ਦੀ ਮੈਨੂੰ ਕਾਲ ਆ ਗਈ। ਉਹ ਕਹਿੰਦਾ ਵੀ ਜਿਹੜਾ ਤੁਹਾਡੇ ਤੋਂ ਬੰਦਾ ਚੋਰੀ ਕਰਕੇ ਲੈ ਕੇ ਗਿਆ, ਉਹ ਸਮਰਾਲੇ ਤੋਂ ਖੰਨੇ ਇੱਕ ਕਾਊਂਟਰ ਤੇ ਸੈੱਟ ਵੇਚ ਕੇ ਗਿਆ ਵਾ। ਖੰਨੇ ਦੁਕਾਨਦਾਰ ਨੇ ਉਹਦੀ ਪੁਸ਼ਟੀ ਕਰ ਦਿੱਤੀ ਜੀ। ਉਸ ਦਾ ਆਧਾਰ ਕਾਰਡ ਵੀ ਉਸਦੇ ਕੋਲ ਉਹਨੇ ਜਮ੍ਹਾਂ ਕਰਵਾਇਆ ਸੀਗਾ। ਉਸ ਦੀ ਸ- ਸਾਨੂੰ WhatsApp ਰਾਹੀਂ ਉਹਨੇ ਮੈਸੇਜ ਕੀਤਾ, ਉਹ ਖੰਨੇ ਦਾ ਬੰਦਾ ਜੀ। ਅਸੀਂ ਸਾਰੀ ਡਿਟੇਲ, ਆਧਾਰ ਕਾਰਡ ਵਗੈਰਾ, ਜੋ ਬੰਦਾ ਸਾਡੀ ਦੁਕਾਨ ਤੋਂ ਚੌਵੀ ਹਜ਼ਾਰ ਦੀ ਠੱਗੀ ਮਾਰ ਕੇ ਗਿਆ ਹੈ, ਉਸ ਦਾ ਪਿੰਡ, ਸਾਰਾ ਕੁਝ, ਉਸ ਦਾ ਬਕਾਇਦਾ ਨੰਬਰ ਜਿਹੜਾ ਕਿ ਉਸ ਦਾ ਆਧਾਰ ਕਾਰਡ ਨਾਲ ਨੰਬਰ ਲਿੰਕ ਹੈ, ਉਹ ਅਸੀਂ ਸਮਰਾਲੇ ਐਸਐਚਓ ਸਾਹਿਬ ਨੂੰ ਪੇਸ਼ ਕਰ ਦਿੱਤਾ।
ਇਹ ਹੈਰਾਨ ਕਰਦਾ ਮਾਮਲਾ ਸਮਰਾਲਾ ਦੇ ਗੁਰੂ ਨਾਨਕ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦੁਕਾਨ ਨੂੰ ਸ਼ਾਤਿਰ ਠੱਗਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਏ ਇਸ ਮਾਮਲੇ ਨੇ, ਇਹਨਾਂ ਤਸਵੀਰਾਂ ਨੇ ਹਰ ਇੱਕ ਦੇ ਹੋਸ਼ ਫਾਕਤਾ ਕਰ ਦਿੱਤੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ ਨੂੰ ਆਖਰ ਕਦੋਂ ਤੱਕ ਸੁਲਝਾਉਂਦੀ ਹੈ। jagbani ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।